ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਦਾਦੂ ਮਾਜਰਾ ਵਿਖੇ। ਨਾਭਾ ਪਾਵਰ ਪਲਾਂਟ ਲਿਮਟਿਡ ਵੱਲੋਂ ਗ੍ਰਾਮ ਪੰਚਾਇਤ ਦਾਦੂ ਮਾਜਰਾ ਦੇ ਸਹਿਯੋਗ ਨਾਲ ਫ੍ਰੀ ਮੈਡੀਕਲ ਹੈਲਥ ਅਤੇ ਕੈਂਸਰ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ। ਨਾਭਾ ਪਾਵਰ ਲਿਮਟਿਡ ਵੱਲੋਂ ਇਹ ਅੱਜ ਦਾ ਹੈਲਥ ਮੇਲਾ ਲਗਾਇਆ ਗਿਆ ਹੈ। ਇਹਦਾ ਜੋ ਆਬਜੈਕਟਿਵ ਹੈ, ਉਹ ਇਹ ਹੈ ਕਿ prevention is the cure. Cancer ਦੇ ਲਈ ਜੇ ਤੁਸੀਂ ਇਨੀਸ਼ੀਅਲ ਸਟੇਜ में ਉਹਦੀ ਸਕਰੀਨਿੰਗ ਕਰਾ ਲੈਂਦੇ ਹੋ, तो पंजाब में जो ये बीमारी फैल रही है, पंजाब क्या, अब तो पूरे देश में फैल रही है, लगभग पचास में से दो चार लोगों को सुनने में ही आ जाता है कि जी कैंसर हो गया। रिश्तेदारी में भी सुनते हैं कि ये कैंसर से गुजर गया। तो कैंसर से गुजरता आदमी तब है जब लास्ट स्टेज में आदमी ट्रीटमेंट कराता है। अगर आप पहली स्टेज में ट्रीटमेंट करा लेते हो तो it is hundred percent curable. तो ਕੈਂਸਰ ਦੇ ਇਲਾਵਾ ਅਸੀਂ ਆਂਖਾਂ ਦੀ ਵੀ ਜਾਂਚ ਕਰ ਰਹੇ ਹਾਂ। ਬੋਨ ਡੈਂਸਿਟੀ ਦੀ ਪ੍ਰੋਬਲਮ ਹੁੰਦੀ ਹੈ, खासकर औरतों को पैंतालीस चालीस साल के बाद में, बुजुर्गों को होती है, ਉਹਦੇ ਲਈ ਵੀ ਉਪਰਾਲਾ ਕੀਤਾ ਗਿਆ ਹੈ। ਫਿਰ ਦਾਂਤਾਂ ਦੇ ਲਈ डेंटल ट्रीटमेंट। तो सारा ट्रीटमेंट तो एक कैंप में होता नहीं है, लेकिन पता लग जाता है कि भाई दांतों में कोई प्रॉब्लम है, कोई रोग है या होने की संभावना है, तो वो सारी चीज़ें आज सब कुछ फ्री ऑफ कॉस्ट। दस पंद्रह गांव के लोग यहाँ पे आए हुए हैं, उनके लिए everything is free of cost. और हमारे साथ में जो ऑर्गेनाइजेशन है, वो World Cancer Care Charitable Organisation है, जो केवल पंजाब में ही नहीं, पूरे भारत में और मतलब इंटरनेशनल स्टैंडर्ड के कैंप लगाती है। तो आज का ये कैंप हमारे जो सरपंच हैं भाई मंजीत सिंह, सरदार मंजीत सिंह मेरे छोटे भाई हैं, उन, उनकी बड़ी इच्छा थी कि उनके गांव के लोगों को फायदा हो। तो मंजीत सिंह जी के रिक्वेस्ट पे बहुत इच्छा थी कि गांव के लिए मैं नया सरपंच बनाऊं, मैं कोई नई चीज करूं जो अभी तक नहीं हुई हो। तो उन्होंने उनकी प्रेरणा से, उनके कहने पे हम लोगों ने ये आयोजन नाभा पावर लिमिटेड ਵੱਲੋਂ ਕੀਤਾ ਗਿਆ ਹੈ। तो ਇਹਦੇ साथ में ਅਵੇਅਰਨੈਸ ਵੀ ਦਿੱਤੀ ਜਾ ਰਹੀ ਹੈ। तो बस यही है ਕਿ ਇਹਦਾ ਵੱਧ ਤੋਂ ਵੱਧ ਲੋਕ ਫਾਇਦਾ ਉਠਾएं। ਧੰਨਵਾਦ।
ਕੈਂਸਰ ਕੇਅਰ ਅੱਜ ਪਹੁੰਚੀ ਆ ਦਾਦੂ ਮਾਜਰਾ ਦੇ ਵਿੱਚ ਔਰ ਮੈਂ ਧੰਨਵਾਦ ਕਰ ਦੇਣਾ ਚਾਹੁੰਦਾ ਹਾਂ ਨਾਭਾ ਪਾਵਰ ਲਿਮਟਿਡ ਦਾ, ਜਿਹੜੇ ਲਗਾਤਾਰ ਜਿਹੜੇ ਵਰਲਡ ਕੈਂਸਰ ਕੇਅਰ ਨੂੰ ਸਹਿਯੋਗ ਕਰ ਰਹੇ ਆ। ਹਰ ਸਾਲ ਚਾਰ ਤੋਂ ਪੰਜ ਕੈਂਪ ਜਿਹੜੇ ਆ, ਉਹ ਆਪ ਦੇ ਲਾਗੇ ਜਿੰਨੇ ਵੀ ਪਿੰਡ ਹੈਗੇ ਉਹਨਾਂ 'ਚ ਰੱਖਦੇ ਆ। ਔਰ ਜਿਹੜਾ ਮੇਨ ਕੰਮ ਹੁੰਦਾ ਹੈ ਵਰਲਡ ਕੈਂਸਰ ਕੇਅਰ ਦਾ, ਅਸੀਂ ਲੋਕਾਂ ਨੂੰ ਘਰ ਘਰ ਜਾ ਕੇ ਕੈਂਸਰ ਦੀ ਜਾਣਕਾਰੀ ਦਿੰਦੇ ਆ, ਕੈਂਸਰ ਦੇ ਲੱਛਣਾਂ ਬਾਰੇ ਗੱਲ ਕਰਦੇ ਆ, ਕੈਂਸਰ ਦੇ ਜਿਹੜੇ ਮਹਿੰਗੇ ਟੈਸਟ ਹੈ ਉਹ ਬਿਲਕੁਲ ਫ੍ਰੀ ਕਰਦੇ ਆ।
ਅ, ਸਾਡਾ ਕੰਮ ਹੁੰਦਾ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ। ਉਸੇ ਲੜੀ ਤਹਿਤ ਜਿਹੜੀ ਵਰਲਡ ਕੈਂਸਰ ਕੇਅਰ ਪਿੰਡ ਪਿੰਡ ਜਾਂਦੀ ਹੈ ਔਰ ਤੰਦਰੁਸਤ ਲੋਕਾਂ ਨੂੰ ਜਿਹੜੀ ਹੈ ਸੱਦਾ ਦਿੰਦੀ ਹੈ ਤੇ ਉਹਨਾਂ ਦੀ ਜਾਂਚ ਕਰਦੀ ਹੈ। ਅੱਜ ਚਾਰ ਮੋਬਾਈਲ ਬੱਸਾਂ ਲੈ ਕੇ ਇੱਥੇ ਪਹੁੰਚੀ ਹੋਈ ਹੈ। ਪੱਚੀ ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈਗੀ ਆ, ਅਲੱਗ-ਅਲੱਗ ਕਿਸਮ ਦੀ ਟੈਸਟਿੰਗ ਹੈ। ਟੈਸਟਿੰਗ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਜਿਹੜੀ ਇੱਥੇ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਪਹੁੰਚਿਆ ਹੋਇਆ ਹੈ। ਅ, ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਆਈ ਸਕੈਨ ਬ੍ਰੈਸਟ ਵੀ ਪਹੁੰਚਿਆ ਹੈ। ਇਸ ਤੋਂ ਇਲਾਵਾ ਲੈਬੋਰਟਰੀ ਵੈਨ ਜਿਹੜੀ ਹੈ, ਉਹਦੇ ਚ ਬੰਦਿਆਂ ਦੇ ਗਦੂਦਾਂ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ। ਔਰਤਾਂ ਦੇ ਬੱਚੇਦਾਨੀ ਦੇ ਜਿਹੜੇ ਹੈ ਉਹ ਟੈਸਟ ਕੀਤੇ ਜਾ ਰਹੇ ਹੈ। ਇਸ ਤੋਂ ਇਲਾਵਾ ਬਲੱਡ ਦੀ ਜਾਂਚ ਵਾਸਤੇ ਟੈਸਟ ਕੀਤੇ ਜਾ ਰਹੇ ਹੈ। ਮੂੰਹ ਤੇ ਗਲੇ ਦੀ ਜਿਹੜੀ ਜਾਂਚ ਹੈ, ਉਹਦੇ ਟੈਸਟ ਕੀਤੇ ਜਾ ਰਹੇ ਹੈ ਤੇ ਇੱਕ ਹੱਡੀਆਂ ਦੀ ਜਾਂਚ ਵਾਸਤੇ ਜਿਹੜਾ ਬੋਨ ਡੈਂਸਿਟੀ ਟੈਸਟ ਹੈ, ਉਹ ਕੀਤਾ ਜਾ ਰਿਹਾ ਹੈ। ਉਸ ਤੋਂ ਇਲਾਵਾ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ ਤੇ ਜਨਰਲ ਦਵਾਈਆਂ ਦਿੱਤੀਆਂ ਜਾ ਰਹੀਆਂ। ਲਿਟਰੇਚਰ ਲੋਕਾਂ 'ਚ ਵੰਡ ਰਹੇ ਆ, ਜਾਗਰੂਕ ਕਰ ਰਹੇ ਆ, ਨਾਲ ਦੀ ਨਾਲ ਵੀਡੀਓ ਵੀ ਦਿਖਾ ਰਹੇ ਆ। ਕੋਸ਼ਿਸ਼ ਕਰ ਰਹੇ ਆ ਕਿ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਰੋਕਿਆ ਜਾਵੇ। ਸੋ ਇਸ ਕੈਂਪ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਫਾਇਦਾ ਲਵੋ। ਪਿੰਡ
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਣੇ ਪਿੰਡ ਦੇ ਵਿੱਚ ਆਪਣੇ ਜਨਰਲ ਚੈੱਕਅਪ ਕੈਂਪ, ਜਿਹਦੇ ਚ ਕੈਂਸਰ ਦੇ ਸਾਰੇ ਜਿਹੜੇ ਟੈਸਟ ਨੇ, ਸਾਰਿਆਂ ਦਾ ਜਿਹੜਾ ਜਨਰਲ ਚੈੱਕਅਪ ਕੀਤਾ ਹੈ ਤੇ ਜਿਹੜੇ ਸਾਰੇ ਬਾਕੀ ਦਵਾਈਆਂ ਨੇ, ਉਹਨਾਂ ਸਾਰਿਆਂ ਦਾ ਜਨਰਲ ਚੈੱਕਅਪ ਕੈਂਪ ਅਸੀਂ ਪਿੰਡ ਦੇ ਵਿੱਚ ਲਵਾਇਆ ਏ। ਤੇ ਇਹਦੇ ਚ ਜਿੰਨੀਆਂ ਅੱਖਾਂ ਦੀਆਂ ਜਿੰਨੀਆਂ ਬਿਮਾਰੀਆਂ ਨੇ, ਉਹਨਾਂ ਦਾ ਸਾਰੇ ਟੈਸਟ ਹੋਣਗੇ। ਜਿਹੜੇ ਦੇ ਨਿਗਾਹ ਦੂਰ ਦੀ ਹੈ ਜਾਂ ਨੇੜੇ ਦੀ ਘੱਟ ਹੈ ਜੀ, ਉਹਨਾਂ ਨੂੰ ਚਸ਼ਮੇ ਅਸੀਂ ਕੈਂਪ ਵੱਲੋਂ ਫ੍ਰੀ ਵੰਡੇ ਜਾਣਗੇ। ਜਿਹੜਾ ਇਹ ਕੈਂਪ ਹੈ, ਥਰਮਲ ਪਲਾਂਟ ਦੇ ਸਹਿਯੋਗ ਨਾਲ ਤੇ ਪੂਰੇ ਨਗਰ ਨਿਵਾਸੀ ਪਿੰਡ ਦੇ ਸਹਿਯੋਗ ਨਾਲ ਤੇ ਨਗਰ ਪੰਚਾਇਤ ਪਿੰਡ ਦਾਦੂ ਮਾਜਰੇ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ। ਤੇ ਜਿਹੜੇ ਦੂਰੋਂ ਦੁਰਾਡਿਓਂ, ਕਾਫੀ ਦੂਰੋਂ ਦੂਰੋਂ ਬੰਦੇ ਵੀ ਇੱਥੇ ਚੱਲ ਕੇ ਆਏ, ਜਿਨ੍ਹਾਂ ਨੇ ਕੈਂਸਰ ਦੇ ਜਿਹੜੇ ਚੈੱਕਅਪ ਹੈ ਉਹ ਕਰਾਏ। ਜਿਹੜੇ ਜੀ ਆਪਾਂ ਬਾਹਰੋਂ ਕਰਾਉਣ ਜਾਂਦੇ ਹਾਂ, ਅੱਠ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਦੇ ਟੈਸਟ ਨੇ, ਜਿਹੜੇ ਸਾਡੇ ਥਰਮਲ ਪਲਾਂਟ ਦੀ ਹੈਲਪ ਦੇ ਨਾਲ ਅਸੀਂ ਫ੍ਰੀ ਇੱਥੇ ਪਿੰਡ ਦੇ ਵਿੱਚ ਕਰਵਾਏ। ਇਹਦੇ 'ਚ ਲਾਹਾ ਪਿੰਡ ਦੇ ਕੁਝ ਵਾਸੀਆਂ ਨੇ ਵੀ ਲਿਆ, ਜਿਹੜੇ ਨੇੜੇ ਦੇ ਭਗਤਾਣੇ ਦੇ, ਲੋਹਾਖੇੜੀ ਦੇ, ਝਾਂਪਰ ਤੋਂ, ਦੂਰੋਂ ਪਿੰਡੋਂ ਚੱਲ ਕੇ ਵੀ ਇੱਥੇ ਸੰਗਤ ਆਈ, ਜਿਨ੍ਹਾਂ ਨੇ ਆਪਣੇ ਜਨਰਲ ਚੈੱਕਅਪ ਕਰਾਇਆ, ਕੈਂਸਰ ਦੇ ਚੈੱਕਅਪ ਵੀ ਕਰਾਏ, ਅੱਖਾਂ ਦੇ ਚੈੱਕਅਪ ਵੀ ਕਰਾਏ। ਬਜ਼ੁਰਗਾਂ ਨੂੰ ਇਹਦੇ 'ਚ ਚਸ਼ਮੇ ਵੀ ਫ੍ਰੀ ਵੰਡੇ ਗਏ ਜੀ। ਤੇ ਮੈਂ ਚਾਹੁੰਦਾ ਵੀ ਐਦਾਂ ਦੇ ਜਿਹੜੇ ਕੈਂਪ ਹੈ, ਹਰੇਕ ਗ੍ਰਾਮ ਪੰਚਾਇਤ ਨੂੰ, ਪਿੰਡ ਨੂੰ ਸਹਿਯੋਗ ਜ਼ਰੂਰ ਦੇਣਾ ਚਾਹੀਦਾ ਤੇ ਐਦਾਂ ਦੇ ਕੈਂਪ ਲਵਾਉਣੇ ਚਾਹੀਦੇ ਆ। ਜਿਹੜੀਆਂ ਸੰਗਤਾਂ ਨੇ, ਮੇਰੀਆਂ ਭੈਣਾਂ ਏ, ਮਾਤਾ ਹੋਣੀ ਹੈ, ਬਜ਼ੁਰਗ ਨੇ, ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ, ਜੇ ਐਦਾਂ ਦੇ ਕੈਂਪ ਕੋਈ ਸੰਸਥਾ ਲਵਾ ਰਹੀ ਹੈ, ਕੋਈ ਗ੍ਰਾਮ ਪੰਚਾਇਤ ਲਵਾ ਰਹੀ ਹੈ, ਤਾਂ ਇਹਦਾ ਕਰਨ ਦਾ ਫਾਇਦਾ ਸਾਨੂੰ ਤਾਂ ਹੀ ਹੁੰਦਾ ਆ ਜੇ ਤੁਸੀਂ ਉਹਦੇ 'ਚ ਜਾ ਕੇ ਆਪਣਾ ਸਹਿਯੋਗ ਦਿੰਦੇ ਹੋ, ਆਪਣਾ ਸਾਰੇ ਟੈਸਟ ਕਰਾਉਂਦੇ ਹੋ। ਰੱਬ ਨਾ ਕਰੇ ਤੁਹਾਨੂੰ ਕੋਈ ਕੈਂਸਰ ਵਰਗੀ ਕੋਈ ਭਿਆਨਕ ਬਿਮਾਰੀ ਤੁਹਾਡੀ ਆ ਵੀ ਜਾਂਦੀ ਹੈ, ਪਰ ਤੁਸੀਂ ਜੇ ਤਾਂ ਤੁਹਾਨੂੰ ਟਾਈਮ ਸਿਰ ਪਤਾ ਲੱਗ ਜਾਂਦਾ ਆ, ਤਾਂ ਉਹਦਾ ਤੁਸੀਂ ਟਾਈਮ ਸਿਰ ਇਲਾਜ ਚਾਲੂ ਵੀ ਕਰ ਸਕਦੇ ਹੋ। ਮੈਂ ਮੀਡੀਆ ਦੇ ਜ਼ਰੀਏ ਇੱਕ ਬੇਨਤੀ ਵੀ ਕਰਦਾ ਸਾਰੇ ਗ੍ਰਾਮ ਪੰਚਾਇਤਾਂ ਨੂੰ ਤੇ ਸਾਰੇ ਪਿੰਡਾਂ ਨੂੰ ਤੇ ਜਿਹੜੀਆਂ ਸਾਰੀਆਂ ਸੰਸਥਾ ਨੂੰ ਵੀ ਇੱਦਾਂ ਦੇ ਕੈਂਪ ਤੁਸੀਂ ਲਵਾਇਆ ਕਰੋ ਤੇ ਪਿੰਡ ਦਾ ਸਾਰਿਆਂ ਦਾ ਸਹਿਯੋਗ ਹੋਵੇ। ਸਾਰਿਆਂ ਦਾ ਇਹਦੇ 'ਚ ਧੰਨਵਾਦ ਮੈਂ ਕਰਨਾ ਚਾਹੁੰਦਾ, ਬਾਕੀ ਪਿੰਡ ਵਾਲਿਆਂ ਦਾ ਜਿਹੜੇ ਇਹਦੇ 'ਚ ਮੇਰਾ ਸਹਿਯੋਗ ਦਿੰਦੇ ਹੋ ਕਿ ਜਿਹੜਾ ਮੈਂ ਇੱਦਾਂ ਦੇ ਕੰਮ ਕਰਦਾ। ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਨਾਭਾ ਪਾਵਰ ਪਲਾਂਟ ਲਿਮਟਿਡ ਦਾ, ਜਿਨ੍ਹਾਂ ਨੇ ਮੈਨੂੰ, ਮੈਂ ਜਦ ਵੀ ਇਹਨਾਂ ਨੂੰ ਫੋਨ ਕਰਿਆ, ਜਿਸ ਵੀ ਕੰਮ ਵਾਸਤੇ ਕਰਿਆ, ਇਹਨਾਂ ਨੇ ਮੈਨੂੰ ਕਦੇ ਨਾ ਦਾ ਨਹੀਂ ਕੀਤੀ, ਹਰ ਟਾਈਮ ਹਾਂ ਦਾ ਹੀ ਨਾਰਾ ਮਾਰਿਆ। ਜਿਹੜੀ ਮੈਨੂੰ ਡਿਮਾਂਡ ਰੱਖੀ ਹੈ, ਇਹਨਾਂ ਨੇ ਮੇਰੀਆਂ ਸਾਰੀਆਂ ਪੂਰੀਆਂ ਕੀਤੀਆਂ। ਮੈਂ ਅੱਗੇ ਵੀ ਇਹਨਾਂ ਨੂੰ ਲੱਗਦਾ ਕਿ ਜਿਹੜੇ ਮੇਰੇ ਕੁਝ ਡਿਮਾਂਡਾਂ ਨੇ ਮੈਂ ਥਰਮਲ ਪਲਾਂਟ ਨੂੰ ਕੀਤੀਆਂ ਹੋਈਆਂ, ਮੈਨੂੰ ਕੋਸ਼ਿਸ਼ ਹੈ ਕਿ ਮੇਰੀ ਇਹ ਪੂਰੀਆਂ ਹੋਣਗੀਆਂ ਸਾਰੇ ਦੀਆਂ ਸਾਰੀਆਂ। ਤੇ ਮੈਂ ਫਿਰ ਇੱਕ ਵਾਰ ਸਾਰਿਆਂ ਦਾ ਧੰਨਵਾਦ ਕਰਦਾ, ਜਿਹਦੇ ਸਾਰੇ ਮੇਰੇ ਪਿੰਡ ਦੇ ਨਗਰ ਨਿਵਾਸੀ ਤੇ ਮੇਰੇ ਪੰਚਾਇਤ ਮੈਂਬਰ ਤੇ ਨਾਭਾ ਪਾਵਰ ਪਲਾਂਟ ਤੇ ਜਿਹੜੇ ਦੂਰੋਂ ਦੁਰਾਡੇ ਸਾਰੇ ਚੱਲ ਕੇ ਕੈਂਪ ਦੇ ਵਿੱਚ ਆਉਂਦੇ ਹੋ ਤੇ ਮੇਰਾ ਸਹਿਯੋਗ ਦਿੰਦੇ ਹੋ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।